ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Aam Aadmi Clinic ਵੱਖ-ਵੱਖ ਥਾਵਾਂ ਦੇ ਉੱਤੇ ਬਣੇ ਹੋਏ ਨੇ, ਜਿਹਦੇ ਵਿੱਚ ਸਿਹਤ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਪੰਜਾਬੀਆਂ ਨੂੰ। ਦਿੱਲੀ ਮਾਡਲ ਦੋ ਖੇਤਰਾਂ ਦੇ ਵਿੱਚ ਲਾਗੂ ਕਰਨ ਦੀ ਗੱਲ ਕੀਤੀ ਗਈ ਸੀ ਆਮ ਆਦਮੀ ਪਾਰਟੀ ਵੱਲੋਂ, ਇੱਕ ਤਾਂ ਸਿਹਤ ਜਿਹੜੀ ਸਹੂਲਤ ਆ ਉਹਨੂੰ ਲੈ ਕੇ ਤੇ ਦੂਜਾ ਐਜੂਕੇਸ਼ਨ ਨੂੰ ਲੈ ਕੇ। ਦਿੱਲੀ ਦੇ ਵਿੱਚ mohalla clinic ਨੇ ਤਾਂ ਪੰਜਾਬ ਦੇ ਵਿੱਚ Aam Aadmi Clinic ਬਣਾਏ ਗਏ। ਕਈ ਪੁਰਾਣੀਆਂ ਇਮਾਰਤਾਂ ਦੇ ਵਿੱਚ ਤੇ ਨਵੀਆਂ ਇਮਾਰਤਾਂ ਦੇ ਵਿੱਚ ਇਹ ਕਲੀਨਿਕ ਚੱਲ ਰਹੇ ਨੇ ਤੇ ਹੁਣ ਤੱਕ 870 ਤੋਂ ਵੱਧ ਜਿਹੜੇ ਕਲੀਨਿਕ ਨੇ ਉਹ Aam Aadmi Clinic Punjab ਦੇ ਵਿੱਚ ਬਣੇ ਹੋਏ ਨੇ। ਪਰ ਇਹ ਜਿਹੜੇ ਕਲੀਨਿਕ ਬਣੇ, ਇਹਨਾਂ ਵਾਸਤੇ ਖਾਸ ਜਿਹੜੇ ਫੰਡ ਸੀਗੇ ਉਹ ਰੁਕ ਗਏ। ਕੇਂਦਰ ਅਤੇ ਪੰਜਾਬ ਸਰਕਾਰ ਦੇ ਦਰਮਿਆਨ ਇੱਕ ਪੇਚ ਅੜ ਗਿਆ ਕਿ ਇਹਨਾਂ ਦਾ ਨਾਮ ਤੁਸੀਂ ਆਪਣੀ ਪਾਰਟੀ ਦੇ ਨਾਮ ਦੇ ਉੱਤੇ ਰੱਖਿਆ ਹੋਇਆ ਹੈ ਜਾਂ ਫਿਰ Aam Aadmi Clinic ਕਹਿ ਜ਼ਰੂਰ ਦਿੱਤਾ ਗਿਆ, ਪਰ ਉਹਦੇ ਵਿੱਚੋਂ ਝਲਕ ਆਮ ਆਦਮੀ ਪਾਰਟੀ ਦੀ ਹੀ ਪੈਂਦੀ ਹੈ। ਇਸ ਕਰਕੇ ਇਹਦਾ ਨਾਮ ਬਦਲਿਆ ਜਾਵੇ, ਮੁੱਖ ਮੰਤਰੀ ਸਾਹਿਬ ਦੀ ਫੋਟੋ ਹਟਾਈ ਜਾਵੇ, ਤਾਂ ਹੀ ਤੁਹਾਨੂੰ ਅਸੀਂ ਗ੍ਰਾਂਟ ਜਾਰੀ ਕਰਾਂਗੇ। ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ 650 ਕਰੋੜ ਰੁਪਈਏ ਦਾ ਜਿਹੜਾ ਫੰਡ ਆ ਉਹ ਰੁਕਿਆ ਹੋਇਆ ਹੈ ਤੇ ਹੁਣ ਉਹ ਮਿਲਣ ਦੀ ਉਮੀਦ ਜਾਗੀ ਹੈ, ਕਿਉਂਕਿ ਸਹਿਮਤੀ ਬਣੀ ਹੈ ਕਿ ਕੁਝ ਮੁਹੱਲਾ ਕਲੀਨਿਕਾਂ ਦਾ ਨਾਮ ਬਦਲ ਦਿੱਤਾ ਜਾਵੇਗਾ, ਆਮ ਆਦਮੀ ਕਲੀਨਿਕਾਂ ਤੋਂ ਹੋਰ ਨਾਮ ਕੀਤਾ ਜਾਵੇਗਾ, ਮੁੱਖ ਮੰਤਰੀ ਸਾਹਿਬ ਦੀ ਫੋਟੋ ਹਟ ਜਾਵੇਗੀ। ਇੱਕ ਤਾਂ ਇਹਦਾ ਇਹ ਫਾਇਦਾ ਹੋਵੇਗਾ ਕਿ ਜਿਹੜਾ 650 ਕਰੋੜ ਰੁਪਈਆ ਫੰਡ ਜਾਰੀ ਹੋਣਾ ਉਹ ਹੋ ਜਾਏਗਾ ਤੇ ਦੂਸਰਾ ਅਸਿਸਟੈਂਟਸ ਵਾਸਤੇ ਵੀ ਥੋੜਾ ਜਿਹਾ ਫੰਡ ਹੁੰਦਾ ਹੈ ਕਿ ਉਹਦੀ ਮੇਨਟੇਨੈਂਸ ਵਾਸਤੇ, ਉਹ ਵੀ ਕਹਿੰਦੇ ਜੀ ਮਦਦ ਮਿਲ ਜਾਏਗੀ। ਤਾਂ ਇਹਦੀ ਜਾਣਕਾਰੀ ਡਾਕਟਰ ਬਲਬੀਰ ਸਿੰਘ ਹੋਰਾਂ ਨੇ ਵੀ ਸਾਂਝੀ ਕੀਤੀ ਹੈ ਕਿ ਅਸੀਂ ਸਰਕਾਰ ਦੇ ਨਾਲ ਇੱਕ ਤਰੀਕੇ ਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਜੇਕਰ ਇਹ ਸਾਰੀਆਂ ਅਸੀਂ ਸ਼ਰਤਾਂ ਮੰਨ ਲੈਂਦੇ ਹਾਂ ਤਾਂ ਉਹਦੇ ਤਹਿਤ ਜਿਹੜੀ ਆ Punjab ਨੂੰ ਗ੍ਰਾਂਟ ਮਿਲ ਸਕਦੀ ਹੈ। ਦੱਸ ਦਈਏ ਕਿ ਕੁਝ ਕੁ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ ਜਾਂ ਮੀਡੀਆ ਹਾਊਸ ਨੇ, ਉਹਨਾਂ ਦੇ ਮੁਤਾਬਕ 470 ਜਿਹੜੇ ਨੇ mohalla clinic, Aam Aadmi Clinic ਉਸੇ ਤਰ੍ਹਾਂ ਹੀ ਰਹਿਣਗੇ ਤੇ ਬਾਕੀ 400 ਦੇ ਵਿੱਚ ਇਹ ਬਦਲਾਅ ਕੀਤੇ ਜਾਣਗੇ। ਕੁੱਲ 870 ਦੇ ਕਰੀਬ ਜਿਹੜੇ ਨੇ ਉਹ Aam Aadmi Clinic Punjab ਦੇ ਵਿੱਚ ਇਸ ਵੇਲੇ ਚੱਲ ਰਹੇ ਨੇ, ਜਿਹਦੇ ਵਿੱਚ ਸਰਕਾਰ ਦੇ ਦਾਅਵੇ ਮੁਤਾਬਕ 2 ਕਰੋੜ ਤੋਂ ਵੱਧ ਜਿਹੜੇ ਮਰੀਜ਼ ਨੇ ਉਹਨਾਂ ਦਾ ਇਲਾਜ ਹੋ ਚੁੱਕਿਆ ਹੈ ਤੇ ਜਿਹੜਾ ਇੱਕ ਹੋਰ ਵੀ ਪਿਛਲੇ ਸਾਲ ਦਾ 1100 ਕਰੋੜ ਰੁਪਈਆ ਵੀ ਬਕਾਇਆ ਹੈ ਪੰਜਾਬ ਸਰਕਾਰ ਦਾ ਕੇਂਦਰ ਵੱਲ, ਤੇ ਹੁਣ ਜੇਕਰ 650 ਕਰੋੜ ਰੁਪਈਆ ਹਿੱਸੇ ਆ ਜਾਂਦਾ ਹੈ, ਮਿਲਣਾ ਸ਼ੁਰੂ ਹੋ ਜਾਂਦਾ, ਤਾਂ ਫਿਰ ਜਿਹੜਾ 1100 ਕਰੋੜ ਬਕਾਇਆ ਹੈ ਉਹਨੂੰ ਲੈ ਕੇ ਵੀ ਪੰਜਾਬ ਸਰਕਾਰ ਆਪਣੀ ਕਵਾਇਦ ਸ਼ੁਰੂ ਕਰ ਸਕਦੀ ਹੈ ਤਾਂ ਜੋ ਰੁਕੇ ਹੋਏ ਸਾਰੇ ਪੈਸੇ ਵਾਪਸ ਆ ਸਕਣ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੀ ਤਰਜ਼ ਦੇ ਉੱਤੇ Aam Aadmi Clinic ਖੋਲ੍ਹੇ ਗਏ ਸੀ। ਕਈ ਥਾਵਾਂ ਦੇ ਉੱਤੇ ਕੁਝ ਸੁਵਿਧਾ ਸੈਂਟਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ ਵੇਲੇ ਦੇ ਬਣੇ ਹੋਏ ਸੀ, ਉਹਨਾਂ ਨੂੰ ਵੀ ਰੰਗ ਰੋਗਨ ਕਰਕੇ Aam Aadmi Clinic ਬਣਾ ਦਿੱਤੇ ਗਏ। ਕਈ ਪੁਰਾਣੀਆਂ ਬਿਲਡਿੰਗਸ ਨੂੰ ਵੀ ਕਲੀਨਿਕ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਕਈ ਥਾਵਾਂ ਦੇ ਉੱਤੇ ਆਰਜੀ ਜਿਵੇਂ ਆਧੁਨਿਕ ਤਰੀਕੇ ਦੇ ਨਾਲ ਬਣਦੇ ਨੇ ਘਰ, ਤਾਂ ਉਹ ਫਾਈਬਰ ਵਗੈਰਾ ਦੇ ਬਣਾ ਕੇ ਉਹਨਾਂ ਨੂੰ ਵੀ Aam Aadmi Clinic ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਤੇ ਡਾਕਟਰ ਜਿਹੜੇ ਉੱਥੇ ਨਿਯੁਕਤ ਕੀਤੇ ਗਏ, ਉਹਨਾਂ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਅਪਡੇਟਸ ਆਉਂਦੀਆਂ ਰਹੀਆਂ ਨੇ ਲਗਾਤਾਰ। ਕੁਝ ਇਹ ਸੀਗਾ ਕਿ ਉਹਨਾਂ ਨੂੰ ਪਰ ਮਰੀਜ਼ ਦੇ ਹਿਸਾਬ ਦੇ ਨਾਲ ਕੁਝ ਪੈਸੇ ਦਿੱਤੇ ਜਾਂਦੇ ਸੀਗੇ ਤੇ ਕੁਝ ਨੂੰ ਵੱਖ-ਵੱਖ ਹਸਪਤਾਲਾਂ ਤੋਂ ਇੱਧਰ ਉੱਧਰ ਸ਼ਿਫਟ ਕੀਤਾ ਗਿਆ ਤੇ ਲੋਕਾਂ ਨੇ ਵੀ ਕਿਹਾ ਸੀਗਾ ਕਿ ਇਹਦੇ ਨਾਲ ਪਿੰਡਾਂ ਦੀਆਂ ਡਿਸਪੈਂਸਰੀਆਂ ਦੇ ਵਿੱਚ ਪਹਿਲਾਂ ਹੀ ਘਾਟ ਸੀਗੀ ਡਾਕਟਰਾਂ ਦੀ, ਤਾਂ ਜੇਕਰ ਇੱਧਰ ਇੱਧਰ Aam Aadmi Clinic ਵਾਲੇ ਪਾਸੇ ਆ ਗਏ ਨੇ ਡਾਕਟਰ ਤਾਂ ਫਿਰ ਉੱਧਰ ਹੋਰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਜਿਹੜਾ ਇਹ ਫੰਡ ਆ ਬਹੁਤ ਜ਼ਿਆਦਾ ਹੈ ਪੰਜਾਬ ਵਾਸਤੇ, ਜੇਕਰ ਇਹ ਜਾਰੀ ਹੋ ਜਾਂਦਾ ਹੈ, ਕੁੱਲ ਮਿਲਾ ਕੇ 650 ਕਰੋੜ ਇੱਕ ਹੋ ਗਿਆ, 1100 ਕਰੋੜ ਇੱਕ ਹੋ ਗਿਆ, ਤਾਂ ਇਹ 1500 ਕਰੋੜ ਤੋਂ ਵੱਧ ਹੀ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹਦੇ ਨਾਲ ਜਿਹੜੀ ਸਹੂਲਤ ਆ ਉਹ ਜ਼ਰੂਰ ਮਿਲ ਸਕਦੀ ਹੈ ਪੰਜਾਬੀਆਂ ਨੂੰ, ਪੰਜਾਬ ਵਾਸੀਆਂ ਨੂੰ ਸਿਹਤ ਪੱਖੋਂ ਹੋਰ ਵੀ ਸੁਧਾਰ ਦੀ ਉਮੀਦ ਬੱਝ ਸਕਦੀ ਹੈ। ਇਸ ਖਬਰ ਦੀ ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।